Good morning, eighth class. ਚਲੋ ਬਈ, ਅੱਜ ਜਿਹੜਾ ਅਸੀਂ ਟੌਪਿਕ ਕਰਨਾ ਹੈ ਨਾ ਐਕਟੀਵਿਟੀ ਦੇ ਨਾਲ, ਉਹ ਹੈ ਸੰਭਾਵਨਾ। ਕੀ ਹੈ? ਸੰਭਾਵਨਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਦੋਂ ਮੈਂ ਆਪਣੀ ਮੈਂ ਜਿਹੜੀ ਐਕਟੀਵਿਟੀ ਫਾਈਲ ਬਣਾਈ ਹੋਈ ਹੈ ਸੰਭਾਵਨਾ ਦੀ, ਜਦੋਂ ਮੈਂ ਖੋਲਾਂਗੀ, ਸਭ ਤੋਂ ਪਹਿਲਾਂ ਤੁਹਾਨੂੰ ਸਰਸਵਤੀ ਮਾਤਾ ਦੇ ਦਰਸ਼ਨ ਹੋਣਗੇ। ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਤੁਹਾਡੇ ਕੋਲੇ ਆਣਗੇ ਸੰਭਾਵਨਾ ਚੈਪਟਰ ਦੇ ਵਿੱਚ ਜਿਹੜੇ ਵਰਤੇ ਜਾਣ ਵਾਲੇ ਇੰਪੋਰਟੈਂਟ ਫਾਰਮੂਲੇ ਆ। ਜੋ ਸੰਭਾਵਨਾ ਹੈ, ਉਹ ਕਿਹਦੇ ਬਰਾਬਰ ਹੁੰਦੀ ਹੈ? ਪਹਿਲਾ ਫਾਰਮੂਲਾ, ਅਨੁਕੂਲ ਪਰਿਣਾਮ ਬਟਾ ਕੁੱਲ ਪਰਿਣਾਮ। ਠੀਕ ਹੈ ਜੀ। ਫਿਰ ਸਾਰਿਆਂ ਨੇ ਮੇਰੇ ਨਾਲ ਮਿਲ ਕੇ ਬੋਲਣਗੇ, ਸੰਭਾਵਨਾ ਬਰਾਬਰ ਅਨੁਕੂਲ ਪਰਿਣਾਮ ਬਟਾ ਕੁੱਲ ਪਰਿਣਾਮ। ਠੀਕ ਹੈ ਜੀ, ਚੇਤਾ ਰਹੂਗਾ? ਚਲੋ ਫਿਰ ਬੋਲੋ, ਸੰਭਾਵਨਾ ਬਰਾਬਰ
ਅਨੁਕੂਲ ਪਰਿਣਾਮ ਬਟਾ ਕੁੱਲ ਪਰਿਣਾਮ।
ਅੱਛਾ, ਹੁਣ ਅਸੀਂ ਇਹ ਸਮਝਣਾ ਇਹ ਅਨੁਕੂਲ ਪਰਿਣਾਮ ਜਾਂ ਕੁੱਲ ਪਰਿਣਾਮ ਦਾ ਮਤਲਬ ਕੀ ਹੁੰਦਾ। ਠੀਕ ਹੈ ਜੀ। ਇਹਦੇ ਵਾਸਤੇ ਮੈਂ ਤੁਹਾਡੇ ਲਈ ਇੱਕ ਐਕਟੀਵਿਟੀ ਤਿਆਰ ਕੀਤੀ ਹੋਈ ਹੈ। ਮੰਨ ਲਓ ਮੇਰੇ ਕੋਲ ਪਰਸ ਦੇ ਵਿੱਚ ਚਾਰ ਨੀਲੇ ਬਟਨ, ਠੀਕ ਹੈ ਜੀ, ਤਿੰਨ ਲਾਲ ਬਟਨ ਹੈ ਤੇ ਦੋ ਗੁਲਾਬੀ ਬਟਨ ਹੈ। ਠੀਕ ਹੈ ਜੀ। ਹੁਣ ਮੈਨੂੰ ਦੱਸੋ, ਕੁੱਲ ਬਟਨ ਕਿੰਨੇ ਹੋਏ ਮੇਰੇ ਪਰਸ ਦੇ ਵਿੱਚ? ਨੌਂ ਹੋਏ। ਤੁਸੀਂ ਕੀ ਕੀਤਾ? ਇਹਨਾਂ ਸਾਰੇ ਬਟਨਸ ਨੂੰ ਕੀ ਕਰ ਲਿਆ? ਜੋੜ ਲਿਆ। ਜੋੜ ਲਿਆ ਨਾ? ਤੋ ਜਿਹੜਾ ਜਿਹੜੀ ਚੀਜ਼ ਤੁਹਾਨੂੰ ਦਿੱਤੀ ਹੋਊਗੀ, ਜਿੰਨੀ ਜਿੰਨੀ ਦਿੱਤੀ ਹੋਊਗੀ, ਜਦੋਂ ਤੁਸੀਂ ਉਹਨਾਂ ਦਾ ਟੋਟਲ ਕਰ ਲੂੰਗੇ, ਉਹ ਕੀ ਬਣ ਜਾਊਗਾ? ਕੁੱਲ ਪਰਿਣਾਮ। ਕੀ ਬਣ ਜਾਊਗਾ? ਕੁੱਲ ਪਰਿਣਾਮ। ਕਲੀਅਰ? ਅੱਛਾ ਜੀ, ਹੁਣ ਬਾਈ ਚਾਂਸ ਮੈਂ ਤੁਹਾਨੂੰ ਇਹ ਪੁੱਛਾਂ ਕਿ ਬਈ ਮੰਨ ਲਓ ਪਰਸ ਦੇ ਵਿੱਚ ਇਹ ਸਾਰੇ ਬਟਨ ਇਕੱਠੇ ਪਏ ਹੋਏ ਆ, ਤੁਸੀਂ ਪਰਸ ਦੇ ਵਿੱਚ ਹੱਥ ਪਾਇਆ, ਬਟਨ ਬਾਹਰ ਕੱਢਿਆ ਤੇ ਉਹ ਬਟਨ ਕਿਹੜੇ ਰੰਗ ਦਾ ਹੋਏ? ਨੀਲੇ ਰੰਗ ਦਾ ਹੋਏ। ਕਿਹੜੇ ਰੰਗ ਦਾ ਹੋਏ? ਨੀਲੇ ਰੰਗ ਦਾ। ਹੁਣ ਤੁਸੀਂ ਇਹ ਚੇਤਾ ਰੱਖਣਾ ਕਿਸ ਬਟਨ ਦੀ ਗੱਲ ਕੀਤੀ, ਪਾਰਟਿਕੂਲਰ ਕਿਸ ਬਟਨ ਦੀ ਗੱਲ ਕੀਤੀ? ਨੀਲੇ ਬਟਨ ਦੀ ਗੱਲ ਕੀਤੀ। ਤਾਂ ਨੀਲੇ ਬਟਨ ਗਿਣਤੀ ਵਿੱਚ ਕਿੰਨੇ ਹੈ ਪਰਸ ਵਿੱਚ? ਤਾਂ ਉਹ ਬਣ ਗਏ ਨੀਲੇ ਬਟਨਾਂ ਦੇ ਅਨੁਕੂਲ ਪਰਿਣਾਮ। ਠੀਕ ਹੈ ਜੀ। ਐਦਾਂ ਹੀ ਮੈਂ ਪੁੱਛਾਂ, ਲਾਲ ਬਟਨਾਂ ਦੇ ਅਨੁਕੂਲ ਪਰਿਣਾਮ ਕਿੰਨੇ ਆ? ਗੁਲਾਬੀ ਬਟਨਾਂ ਦੇ? ਦੋ। ਚਲੋ ਜੀ, ਤਾਂ ਹੁਣ ਤੁਹਾਨੂੰ ਇਹਨਾਂ ਦੇ ਅਨੁਕੂਲ ਪਰਿਣਾਮ ਸਮਝ ਲੱਗ ਗਏ?
Yes ma'am.
ਅੱਛਾ, ਮੰਨ ਲਓ ਬਾਹਰ ਕੱਢਿਆ ਜਿਹੜਾ ਬਟਨ ਹੈ, ਹੈਨਾ, ਉਹ ਨੀਲੇ ਰੰਗ ਦਾ ਹੋਵੇ, ਇਹਦੀ ਕੀ ਸੰਭਾਵਨਾ ਹੋਊਗੀ? ਹੁਣ ਸੰਭਾਵਨਾ ਕੀ ਹੁੰਦੀ ਹੈ? ਅਨੁਕੂਲ ਪਰਿਣਾਮ ਬਟਾ ਕੁੱਲ ਪਰਿਣਾਮ। ਸੰਭਾਵਨਾ ਨੂੰ ਇੰਗਲਿਸ਼ ਦੇ ਵਿੱਚ P ਨਾਲ ਲਿਖਦੇ ਆ, ਤਾਂ P ਮਤਲਬ Probability ਨੀਲਾ ਬਟਨ ਬਾਹਰ ਆਵੇ, ਕਿਹਦੇ ਬਰਾਬਰ ਹੋਊਗੀ? ਚਾਰ ਬਟਾ ਨੌਂ ਦੇ। ਚਾਰ ਕੀ ਹੈ? ਨੀਲੇ ਦੇ ਅਨੁਕੂਲ ਪਰਿਣਾਮ। ਨੌਂ ਕੀ ਹੈ? ਕੁੱਲ ਪਰਿਣਾਮ। ਕੁੱਲ ਪਰਿਣਾਮ। ਠੀਕ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਕੀ ਕਰ ਸਕਦੇ ਹੋ? ਲਾਲ ਬਟਨਾਂ ਦੀ ਵੀ ਕੱਢ ਸਕਦੇ ਹੋ ਤੇ ਗੁਲਾਬੀ ਬਟਨਾਂ ਦੀ ਵੀ ਕੱਢ ਸਕਦੇ ਹੋ।